ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਲੁਧਿਆਣਾ ਇਸ ਲਈ ਗਏ ਹੋ, ਸਬਕ ਜਿਹੜਾ ਉਹ ਸਿਖਾਣਾ ਹੈ ਬਿੱਟੂ ਸਾਹਿਬ ਨੂੰ। ਤੁਸੀਂ ਵੀ ਕਹਿ ਰਹੇ ਸੀਗੇ, ਬਾਜਵਾ ਸਾਹਿਬ ਵੀ ਲਗਾਤਾਰ ਕਹਿ ਰਹੇ ਸੀ ਕਹਿ ਰਹੇ ਸੀ ਮੈਂ ਉੱਥੇ ਹੀ ਸ਼ਿਫਟ ਹੋ ਰਿਹਾ।
ਨਹੀਂ ਨੀਤਿਕਾ, ਟੂ ਬੀ ਵੈਰੀ ਓਨੈਸਟ, ਮੈਂ ਕੌਣ ਹੁੰਦਾ ਕਿਸੇ ਨੂੰ ਸਬਕ ਸਿਖਾਉਣ ਵਾਲਾ? ਕਿਉਂਕਿ ਜਿਹੜਾ ਰੱਬ ਦਾ ਕੰਮ ਹੈ, ਉਹਦੇ ਚ ਰਾਜਾ ਵੜਿੰਗ ਕਿੱਦਾਂ ਦਖਲ ਦੇ ਸਕਦਾ ਹੈ? ਪਰ ਹਾਂ, ਮੈਨੂੰ ਅਫਸੋਸ ਬਹੁਤ ਹੈ ਰਵਨੀਤ ਬਿੱਟੂ ਦਾ। ਇਹ ਨਹੀਂ ਹੈ ਕਿ ਮੈਂ ਐਮਪੀ ਬਣ ਗਿਆ, ਕਿਉਂਕਿ ਮੈਂ ਤਾਂ ਆਲਰੇਡੀ ਤਿੰਨ ਵਾਰੀ ਐਮਐਲਏ ਹੈਗਾ, ਪਾਰਟੀ ਦਾ ਪ੍ਰਧਾਨ ਹੈ। ਮੈਨੂੰ ਚੰਗਾ ਲੱਗਦਾ ਅਗਰ ਰਵਨੀਤ ਬਿੱਟੂ ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ 'ਚ ਪਹੁੰਚਦਾ। ਨੌਜਵਾਨ ਮੁੰਡਾ ਸੀਗਾ, ਗੱਲਬਾਤ ਸੀਗੀ, ਪੰਦਰਾਂ ਸਾਲ ਤੋਂ ਲਗਾਤਾਰ ਲੋਕ ਸਭਾ। ਅੱਜ ਲੋਕ ਦੇਖਣਗੇ ਕਿ ਰਵਨੀਤ ਸਿੰਘ ਬਿੱਟੂ ਹਾਰ ਗਿਆ ਚੁਣਾਵ। ਸੋ ਅਚਨਚੇਤ ਪਾਰਟੀ ਬਦਲ ਦੇਣੀ ਔਰ ਤੁਸੀਂ ਅਚਨਚੇਤ ਆਪਦੀ ਪਾਰਟੀ ਨੂੰ ਦੇ ਬਾਰੇ ਗਲਤ ਬੋਲਣ ਲੱਗ ਪੈਣਾ, ਅਚਨਚੇਤ ਆਪਣੇ ਦੋਸਤਾਂ, ਯਾਰਾਂ, ਮਿੱਤਰਾਂ ਬਾਰੇ, ਹੁਣ ਮੇਰੇ ਬਾਰੇ ਗੱਲਾਂ, ਚਰਚਾ, ਉਹ ਯਾਰ ਮੈਂ ਤੇਰੇ ਨਾਲ, ਆਪਾਂ ਵੱਡੇ ਹੋਏ, ਦੋ ਹਜ਼ਾਰ ਅੱਠ ਚ ਚੁਣਾਵ ਲੜੇ ਸੀ ਯੂਥ ਕਾਂਗਰਸ ਦਾ। ਰਵਨੀਤ ਜੀ, ਤੁਸੀਂ ਮੈਨੂੰ ਪਿਆਰ ਕਰਦੇ ਰਹੇ, ਮੈਂ ਤੁਹਾਨੂੰ ਪਿਆਰ ਕਰਦਾ ਰਿਹਾ, ਤੁਸੀਂ ਮੇਰੇ ਬਾਰੇ ਚੰਗਾ ਕਿਹਾ, ਮੈਂ ਤੁਹਾਡੇ ਬਾਰੇ ਚੰਗਾ ਕਿਹਾ। ਅਚਨਚੇਤ ਕੀ ਹੋ ਗਿਆ ਕਿ ਰਾਜਾ ਵੜਿੰਗ ਬੁਰਾ ਲੱਗਣ ਲੱਗ ਪਿਆ? ਮੈਂ ਨਹੀਂ ਕਿਹਾ ਕੁਝ ਵੀ ਰਵਨੀਤ ਸਿੰਘ ਬਿੱਟੂ ਨੂੰ। ਮੈਂ ਇਹ ਕਿਹਾ ਕਿ ਪਾਰਟੀ ਨਾਲ ਵਫਾਦਾਰੀ ਨਹੀਂ ਕੀਤੀ, ਸਿਰਫ ਵਨ ਥਿੰਗ, ਉਹ ਸੱਚ ਗੱਲ ਸੀ।
ਹੂੰ
ਪਰ ਅਚਨਚੇਤ ਜਦੋਂ ਤੁਸੀਂ ਬਿਲੋ ਦਾ ਬੈਲਟ ਹਿੱਟ ਕਰਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਜਿਹੜੀਆਂ ਕੋਈ ਸ਼ੋਭਾ ਨਹੀਂ ਦਿੰਦੀਆਂ।
ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਲੁਧਿਆਣਾ ਇਸ ਲਈ ਗਏ ਹੋ, ਸਬਕ ਜਿਹੜਾ ਉਹ ਸਿਖਾਣਾ ਹੈ ਬਿੱਟੂ ਸਾਹਿਬ ਨੂੰ। ਤੁਸੀਂ ਵੀ ਕਹਿ ਰਹੇ ਸੀਗੇ, ਬਾਜਵਾ ਸਾਹਿਬ ਵੀ ਲਗਾਤਾਰ ਕਹਿ ਰਹੇ ਸੀ ਕਹਿ ਰਹੇ ਸੀ ਮੈਂ ਉੱਥੇ ਹੀ ਸ਼ਿਫਟ ਹੋ ਰਿਹਾ।
ਨਹੀਂ ਨੀਤਿਕਾ, ਟੂ ਬੀ ਵੈਰੀ ਓਨੈਸਟ, ਮੈਂ ਕੌਣ ਹੁੰਦਾ ਕਿਸੇ ਨੂੰ ਸਬਕ ਸਿਖਾਉਣ ਵਾਲਾ? ਕਿਉਂਕਿ ਜਿਹੜਾ ਰੱਬ ਦਾ ਕੰਮ ਹੈ, ਉਹਦੇ ਚ ਰਾਜਾ ਵੜਿੰਗ ਕਿੱਦਾਂ ਦਖਲ ਦੇ ਸਕਦਾ ਹੈ? ਪਰ ਹਾਂ, ਮੈਨੂੰ ਅਫਸੋਸ ਬਹੁਤ ਹੈ ਰਵਨੀਤ ਬਿੱਟੂ ਦਾ। ਇਹ ਨਹੀਂ ਹੈ ਕਿ ਮੈਂ ਐਮਪੀ ਬਣ ਗਿਆ, ਕਿਉਂਕਿ ਮੈਂ ਤਾਂ ਆਲਰੇਡੀ ਤਿੰਨ ਵਾਰੀ ਐਮਐਲਏ ਹੈਗਾ, ਪਾਰਟੀ ਦਾ ਪ੍ਰਧਾਨ ਹੈ। ਮੈਨੂੰ ਚੰਗਾ ਲੱਗਦਾ ਅਗਰ ਰਵਨੀਤ ਬਿੱਟੂ ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ 'ਚ ਪਹੁੰਚਦਾ। ਨੌਜਵਾਨ ਮੁੰਡਾ ਸੀਗਾ, ਗੱਲਬਾਤ ਸੀਗੀ, ਪੰਦਰਾਂ ਸਾਲ ਤੋਂ ਲਗਾਤਾਰ ਲੋਕ ਸਭਾ। ਅੱਜ ਲੋਕ ਦੇਖਣਗੇ ਕਿ ਰਵਨੀਤ ਸਿੰਘ ਬਿੱਟੂ ਹਾਰ ਗਿਆ ਚੁਣਾਵ। ਸੋ ਅਚਨਚੇਤ ਪਾਰਟੀ ਬਦਲ ਦੇਣੀ ਔਰ ਤੁਸੀਂ ਅਚਨਚੇਤ ਆਪਦੀ ਪਾਰਟੀ ਨੂੰ ਦੇ ਬਾਰੇ ਗਲਤ ਬੋਲਣ ਲੱਗ ਪੈਣਾ, ਅਚਨਚੇਤ ਆਪਣੇ ਦੋਸਤਾਂ, ਯਾਰਾਂ, ਮਿੱਤਰਾਂ ਬਾਰੇ, ਹੁਣ ਮੇਰੇ ਬਾਰੇ ਗੱਲਾਂ, ਚਰਚਾ, ਉਹ ਯਾਰ ਮੈਂ ਤੇਰੇ ਨਾਲ, ਆਪਾਂ ਵੱਡੇ ਹੋਏ, ਦੋ ਹਜ਼ਾਰ ਅੱਠ ਚ ਚੁਣਾਵ ਲੜੇ ਸੀ ਯੂਥ ਕਾਂਗਰਸ ਦਾ। ਰਵਨੀਤ ਜੀ, ਤੁਸੀਂ ਮੈਨੂੰ ਪਿਆਰ ਕਰਦੇ ਰਹੇ, ਮੈਂ ਤੁਹਾਨੂੰ ਪਿਆਰ ਕਰਦਾ ਰਿਹਾ, ਤੁਸੀਂ ਮੇਰੇ ਬਾਰੇ ਚੰਗਾ ਕਿਹਾ, ਮੈਂ ਤੁਹਾਡੇ ਬਾਰੇ ਚੰਗਾ ਕਿਹਾ। ਅਚਨਚੇਤ ਕੀ ਹੋ ਗਿਆ ਕਿ ਰਾਜਾ ਵੜਿੰਗ ਬੁਰਾ ਲੱਗਣ ਲੱਗ ਪਿਆ? ਮੈਂ ਨਹੀਂ ਕਿਹਾ ਕੁਝ ਵੀ ਰਵਨੀਤ ਸਿੰਘ ਬਿੱਟੂ ਨੂੰ। ਮੈਂ ਇਹ ਕਿਹਾ ਕਿ ਪਾਰਟੀ ਨਾਲ ਵਫਾਦਾਰੀ ਨਹੀਂ ਕੀਤੀ, ਸਿਰਫ ਵਨ ਥਿੰਗ, ਉਹ ਸੱਚ ਗੱਲ ਸੀ।
ਹੂੰ
ਪਰ ਅਚਨਚੇਤ ਜਦੋਂ ਤੁਸੀਂ ਬਿਲੋ ਦਾ ਬੈਲਟ ਹਿੱਟ ਕਰਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਜਿਹੜੀਆਂ ਕੋਈ ਸ਼ੋਭਾ ਨਹੀਂ ਦਿੰਦੀਆਂ।
ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਲੁਧਿਆਣਾ ਇਸ ਲਈ ਗਏ ਹੋ, ਸਬਕ ਜਿਹੜਾ ਉਹ ਸਿਖਾਣਾ ਹੈ ਬਿੱਟੂ ਸਾਹਿਬ ਨੂੰ। ਤੁਸੀਂ ਵੀ ਕਹਿ ਰਹੇ ਸੀਗੇ, ਬਾਜਵਾ ਸਾਹਿਬ ਵੀ ਲਗਾਤਾਰ ਕਹਿ ਰਹੇ ਸੀ ਕਹਿ ਰਹੇ ਸੀ ਮੈਂ ਉੱਥੇ ਹੀ ਸ਼ਿਫਟ ਹੋ ਰਿਹਾ।
ਨਹੀਂ ਨੀਤਿਕਾ, ਟੂ ਬੀ ਵੈਰੀ ਓਨੈਸਟ, ਮੈਂ ਕੌਣ ਹੁੰਦਾ ਕਿਸੇ ਨੂੰ ਸਬਕ ਸਿਖਾਉਣ ਵਾਲਾ? ਕਿਉਂਕਿ ਜਿਹੜਾ ਰੱਬ ਦਾ ਕੰਮ ਹੈ, ਉਹਦੇ ਚ ਰਾਜਾ ਵੜਿੰਗ ਕਿੱਦਾਂ ਦਖਲ ਦੇ ਸਕਦਾ ਹੈ। ਪਰ ਹਾਂ, ਮੈਨੂੰ ਅਫਸੋਸ ਬਹੁਤ ਹੈ ਰਵਨੀਤ ਬਿੱਟੂ ਦਾ। ਇਹ ਨਹੀਂ ਹੈ ਕਿ ਮੈਂ ਐਮਪੀ ਬਣ ਗਿਆ, ਕਿਉਂਕਿ ਮੈਂ ਤਾਂ ਆਲਰੇਡੀ ਤਿੰਨ ਵਾਰੀ ਐਮਐਲਏ ਹੈਗਾ, ਪਾਰਟੀ ਦਾ ਪ੍ਰਧਾਨ ਹੈ। ਮੈਨੂੰ ਚੰਗਾ ਲੱਗਦਾ ਅਗਰ ਰਵਨੀਤ ਬਿੱਟੂ ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਚੌਥੀ ਵਾਰੀ ਮੇਰਾ ਭਰਾ ਦੇਸ਼ ਦੀ ਲੋਕ ਸਭਾ 'ਚ ਪਹੁੰਚਦਾ। ਨੌਜਵਾਨ ਮੁੰਡਾ ਸੀਗਾ, ਗੱਲਬਾਤ ਸੀਗੀ, ਪੰਦਰਾਂ ਸਾਲ ਤੋਂ ਲਗਾਤਾਰ ਲੋਕ ਸਭਾ। ਅੱਜ ਲੋਕ ਦੇਖਣਗੇ ਕਿ ਰਵਨੀਤ ਸਿੰਘ ਬਿੱਟੂ ਹਾਰ ਗਿਆ ਚੁਣਾਵ। ਸੋ ਅਚਨਚੇਤ ਪਾਰਟੀ ਬਦਲ ਦੇਣੀ ਔਰ ਤੁਸੀਂ ਅਚਨਚੇਤ ਆਪਦੀ ਪਾਰਟੀ ਨੂੰ ਦੇ ਬਾਰੇ ਗਲਤ ਬੋਲਣ ਲੱਗ ਪੈਣਾ, ਅਚਨਚੇਤ ਆਪਣੇ ਦੋਸਤਾਂ, ਯਾਰਾਂ, ਮਿੱਤਰਾਂ ਬਾਰੇ, ਹੁਣ ਮੇਰੇ ਬਾਰੇ ਗੱਲਾਂ ਚਰਚਾ, ਉਹ ਯਾਰ ਮੈਂ ਤੇਰੇ ਨਾਲ ਆਪਾਂ ਵੱਡੇ ਹੋਏ, ਦੋ ਹਜ਼ਾਰ ਅੱਠ ਚ ਚੁਣਾਵ ਲੜੇ ਸੀ ਯੂਥ ਕਾਂਗਰਸ ਦਾ। ਰਵਨੀਤ ਜੀ, ਤੁਸੀਂ ਮੈਨੂੰ ਪਿਆਰ ਕਰਦੇ ਰਹੇ, ਮੈਂ ਤੁਹਾਨੂੰ ਪਿਆਰ ਕਰਦਾ ਰਿਹਾ, ਤੁਸੀਂ ਮੇਰੇ ਬਾਰੇ ਚੰਗਾ ਕਿਹਾ, ਮੈਂ ਤੁਹਾਡੇ ਬਾਰੇ ਚੰਗਾ ਕਿਹਾ। ਅਚਨਚੇਤ ਕੀ ਹੋ ਗਿਆ ਕਿ ਰਾਜਾ ਵੜਿੰਗ ਬੁਰਾ ਲੱਗਣ ਲੱਗ ਪਿਆ? ਮੈਂ ਨਹੀਂ ਕਿਹਾ ਕੁਝ ਵੀ ਰਵਨੀਤ ਸਿੰਘ ਬਿੱਟੂ ਨੂੰ, ਮੈਂ ਇਹ ਕਿਹਾ ਕਿ ਪਾਰਟੀ ਨਾਲ ਵਫਾਦਾਰੀ ਨਹੀਂ ਕੀਤੀ, ਸਿਰਫ ਵਨ ਥਿੰਗ, ਉਹ ਸੱਚ ਗੱਲ ਸੀ।
ਹੂੰ।
ਪਰ ਅਚਨਚੇਤ ਜਦੋਂ ਤੁਸੀਂ ਬਿਲੋ ਦਾ ਬੈਲਟ ਹਿੱਟ ਕਰਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਜਿਹੜੀਆਂ ਕੋਈ ਸ਼ੋਭਾ ਨਹੀਂ ਦਿੰਦੀਆਂ।